ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੇ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਮੈਂ ਟ੍ਰੈਫਿਕ ਵਿੱਚ ਫਸ ਗਿਆ। I got stuck in traffic. ਮੇਰੀ ਬੱਸ ਛੁੱਟ ਗਈ ਹੈ। I missed the bus. ਮੈਨੂੰ ਟੈਕਸੀ ਨਹੀਂ ਮਿਲ ਸਕੀ। I could not get a taxi. ਮੈਨੂੰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲੀ। I could not find a parking space. ਮੈਂ ਪੀਜ਼ਾ ਲੈਣਾ ਚਾਹਾਂਗਾ। I would like to have pizza. ਮੈਨੂੰ ਇਹ ਗੱਲ ਸਮਝ ਨਹੀਂ ਆਈ। I did not understand this point. ਮੈਂ ਥੱਕ ਗਿਆ ਹਾਂ। I am exhausted. ਮੈਂ ਵਾਲ ਕਟਵਾ ਲਏ ਸਨ। I had a hair cut. Thank you. ਧੰਨਵਾਦ ਜੀ।